ਲੋ ਜੀ ਬਾਈ, ਮੌਸਮ ਖਰਾਬ, ਬੰਦਾ ਸਪਰੇਅ ਵਾਲਾ ਆ ਗਿਆ ਤਾਂ ਪੂਰੀ ਕਰ ਬਚਨ ਛੇਤੀ, ਉਹੀ ਕਰ ਦੇਣਾ ਆਪਾਂ ਨੇ।
ਮੀਂਹ ਪੈਣਾ ਹੀ ਨਹੀਂ।
ਹਾਂ ਲੈ।
ਛਿੜਕਾ ਜਿਹਾ ਹੋਈ ਜਾਣਾ, ਮੀਂਹ ਨਹੀਂ ਪੈਣਾ।
ਹਾਂ ਵੀ ਇਹਨੇ ਕੰਮ ਨਹੀਂ ਕਰਨ ਦੇਣਾ।
ਹਾਂ, ਕੰਮ ਨਹੀਂ ਕਰਨ ਦੇਣਾ।
ਵੀ ਕੰਮ ਰੋਕਤਾ।
ਹਾਂ।
ਪੂਰੀ ਉਰੇ ਆ, ਸਮਾਨ ਬਹੁਤ ਗਿਰਿਆ ਪਾ ਥੱਲੇ।
ਸਮਾਨ ਤੁਸੀਂ ਗੰਦੇ ਬਹੁਤ ਲਾਇਆ ਪਿਆ।
ਹਾਂ।
ਇੰਨਾ ਜਾਮਣਾ ਥੋੜਾ ਹੁੰਦੀ।
ਜਾਮਣਾ ਤਾਂ ਹਾਂ ਜਾ ਕੇ ਪਾਉਂਗਾ।
ਜਾਮਣ ਦਾ ਤਾਂ ਜਾਮਣ ਜਮੂਆ ਤਾਂ ਬਹੁਤ ਗੰਦ ਆ।
ਮੀਂਹ ਬਾਈ ਪਊਗਾ ਤਾਂ ਸਹੀ।
ਹਾਂ, ਵੀ ਇਹੀ ਹਵਾ ਮੈਂ ਬਣਦੀ ਵੀ ਨਹੀਂ ਗੱਲ ਨਾ।
ਹਵਾ 'ਚ ਗੱਲ ਨਹੀਂ ਕਰਨੀ, ਕਿਤੇ ਆ ਫਾਂਟ ਕਿਤੇ ਜਾਣੀ ਆ ਗਾਹਾਂ ਜਾ ਕੇ ਹੋਰ।
ਚੱਲ ਬਾਈ ਕਹਿੰਦਾ ਹੋਰ ਨਹੀਂ ਕੁਛ, ਪੰਪੇ ਸਵਾਰ ਲਵਾਂ, ਗਰੀਸ ਗਰੂਸ ਜਿਹਾ ਕਰਨ ਲੱਗਿਆ ਮੈਂ ਵਿਚਾਰਾ ਬੈਠਾ। ਕਿਹੜਾ ਹੋ ਗਿਆ ਤਾਂ ਇਹ ਜਗੇ ਵੀ ਸਪਰੇਅ ਕਰਨੀ ਹੈ। ਪਰ ਮਾਸੜ ਕੁੱਕੜੀ ਖਾਂਦਾ ਹੁੰਦਾ ਏ। ਕੁੱਕੜੀ ਜਗੇ ਹਲੇ ਹੈਗੀ ਮੱਕੀ।
ਉਹ ਲੱਗੇ ਵੇ ਤੇ ਪੰਜ ਜਣੇ ਮੀਂਹ ਚ ਭੁੰਨਣ।
ਹੈ ਹੈਗੀ ਆ ਕੁੱਕੜੀ।
ਹਾਂ।
ਉਹ ਦੇਖੋ।
ਕੋਈ ਗੱਲ ਸੁਣ ਲੈ ਮੇਰੀ, ਅਸੀਂ ਸਮਰਾਲੇ ਕੰਨੀ ਗਏ ਆ।
ਹਾਂ ਹਾਂ।
ਜੱਗਾ ਕੁੱਕੜੀਆਂ ਦਾ ਹੀਲਾ ਕਰ ਲਿਆ, ਦੇ ਲਿਆ, ਚੱਕ ਲਿਆ।
ਚੱਲ ਜਾਣਾ ਪੈਣਾ ਘਰ ਨੂੰ।
ਹੈਗੀਆਂ।
ਬਾਹਰ ਲਓ ਲਿਆਈਏ ਪੂਰੀ।
ਨਾ ਨਾ, ਮੈਂ ਕੰਮ ਕਰਨਾ, ਮੈਂ ਤਾਂ ਚੱਲਿਆ।
ਮੈਂ ਚੱਲਿਆ, ਮੈਂ ਤਾਂ ਊਂ ਆਇਆ ਤਾਂ ਕਿ ਦੇਖਣ।
ਇਹਨੂੰ ਲਾ ਕਿਸੇ ਕੰਢੇ ਜਿਆਦਾ ਕਰਾ ਨਹੀਂ, ਉਹਦੇ ਭੇਜ।
ਫਿਰ
ਲੱਕੜੀ ਵਾਲੇ ਦੇ ਆ ਕੇ ਦੁਪਹਿਰ ਤੇ ਇਹਨੂੰ ਕਹ ਉਹਦੇ ਪੈਦਾ ਕਰਿਆ, ਬਾਅਦ ਚ ਆ ਜੀ।
ਆਹੋ।
ਲੱਕੜੀ ਵਾਲੇ ਆ ਕਹਿੰਦਾ ਵਿਚਾਰਾ।
ਬਾ ਉਹਦੇ ਬਾਅਦ ਆ ਜੀ ਫਿਰ।
ਠੀਕ ਨੀ?
ਹੂੰ।
ਜੇ ਮੌਸਮ ਸਾਫ਼ ਹੋ ਗਿਆ ਫੋਨ ਕਰਦੀ।
ਉਹਦੇ ਕਰਿਆ ਜਾ ਪਹਿਲਾਂ।
ਲੈ ਗੁੱਲਾ ਲੈ ਕੇ ਆਇਆ, ਪੂਰੀ ਆਸਤੀ ਪੂਰੀ, ਕਹਿੰਦਾ ਕੁੱਕੜੀ ਆਉਂਗੀ।
ਮਾਸੜ ਆਏ।
ਹਾਂ ਚੱਕ, ਉਹ ਵੀ ਨੀ ਦੇਣਾ ਹੈਗਾ ਤੈਨੂੰ।
ਹਾਂ, ਆ ਲੈ।
ਲੈ ਹੱਥ ਝਾੜ ਦੇ ਬਾਈ ਦੇ ਕੋਲੂ ਆ ਕੇ। ਹੋ ਗਿਆ ਅਸਰ ਕੁੱਕੜੀ ਦਾ।
ਸਾਨੂੰ ਪਤਾ ਨਹੀਂ ਕਹਿੰਦੇ ਸਾਲਾ ਇਹ।
ਹਾਂ, ਇਹ ਰਹਿ ਨਹੀਂ ਸਕਦੇ, ਉਹ ਕੀੜੇ ਆ ਵੀ।
ਇਹ ਤਾਂ ਹੱਥ ਜਿਹੜੇ ਖੋਲੂ ਆ।
ਹਾਂ ਚੱਲ ਕੋਈ ਨਹੀਂ।
ਹੋਰ ਮੱਕੀ ਲੱਗਦੀ ਅੱਗੇ ਉਹ ਬੰਦਾ ਹੋਵੇ ਲੈ ਕੇ ਆਉਂਦਾ।
ਚੱਲ।
ਬਾਈ ਨੇ ਕਿਹਾ, ਕਹਿੰਦਾ ਕੁੱਕੜੀਆਂ ਮੈਂ ਲਿਆਉਂਦਾ ਭੁੰਨੋ, ਹੁਣੇ ਕਹਿ ਕੇ ਹਟਿਆ।
ਹੂੰ ਨਹੀਂ।
ਹਾਂ ਜੱਗੇ।
ਉਹ ਇਹਨੂੰ ਕਿਹੜਾ ਜਿੱਤੂਗਾ ਯਾਰ, ਗੇਲਾ ਮਿਸਤਰੀ ਹੈ ਇਹ।
ਆ ਉੱਥੇ ਤੰਗੜੀ ਪਈ ਆ, ਛੇ ਕੁੱਕੜੀਆਂ ਫਸਦੀਆਂ ਇੱਕ ਵਾਰ।
ਹਾਂ ਹਾਂ।
ਦੇਖ ਲੈ ਫਿਰ।
ਕੁੱਕੜੀਆਂ ਇਹਦੇ ਇਕੱਠੇ ਪਾਉਂਦੇ ਨੇ ਛੇ ਛੇ।
ਤੂੰ ਲਿਆ।
ਜੜਾਂ ਪਈਆਂ, ਸਾਰਾ ਕੁਝ ਹੋਇਆ।
ਨਹੀਂ ਬਾਈ, ਡਰਦਾ ਹੈ।
ਪੂਰੀ ਨਹੀਂ ਹੁਣ ਸਾਹ ਕਿੰਨਾ ਔਖਾ ਲੱਤਾ।
ਹੁਕਮ
ਪੂਰੀ ਛੱਡ ਗਿਆ, ਪੂਰੀ ਛੱਡ ਗਿਆ ਖਾਣੀ ਕੁੱਕੜੀ।
ਹੁਕਮ ਕਰ ਹੈ। ਉਹ ਮੈਂ ਕੰਮ ਕਰਨਾ ਕਿਹੜਾ ਇਹਨੂੰ ਟਾਈਮ ਭੰਨੂਗਾ।
ਕਿਤੇ ਨਾ ਲਿਆ ਤੂੰ?
ਮੈਂ ਤਾਂ ਸੁਹਾਗਾ ਦੇਖਦਾ।
ਖਵਾਗਾ ਕਾ ਤਰਤਾ ਬਾਈ।
ਚੱਲ ਸੋਗਾ ਚੱਕ ਕੇ ਰੱਖੇ ਉੱਪਰ ਯਾਰ ਕੁੜੀ।
ਜੋੜੇ ਬਹੁਤ ਲਾਏ ਵੇ ਨਾ।
ਹੂੰ ਉਹ ਯਾਰ ਪਤਾ ਇਹੀ ਤਾਂ ਨਿਸ਼ਾਨੀ ਆ ਵੀ ਕਿਹੜਾ ਮਾਡਲ ਆ ਇਹ।
ਇਹ ਜੋੜੇ ਮੈਂ ਰੋੜਿਆਂ 'ਚ ਚੱਲਿਆ ਵਾ। ਹਾਂ, ਇਹ ਰੋੜਿਆਂ 'ਚ ਚੱਲਦਾ ਹੋਣਾ ਪਹਿਲਾਂ ਪੱਧਰੇ ਕਰਨਾ।
ਹੁਣ ਤਾਂ ਤੈਨੂੰ ਆਇਆ ਰੱਖੂੰ, ਘੁੰਮ ਕੇ ਜਾਊਂਗਾ।
ਨਾ, ਉਹ ਜੀਸੀਬੀ ਮੰਗਾਉਂਦੇ। ਚੈਨ ਵੀ ਮੰਗਾ ਲਾ।
ਇੱਥੇ ਉਹਦੀ ਚੱਕ ਹੁਣ ਮੈਂ ਇੰਨਾ ਉੱਚਾ।
ਆ ਇੱਥੇ ਕਰਾ ਦੋ।
ਠੀਕ ਆ, ਬੋਲਦਾ।
ਹਾਂ ਠੀਕ ਆ।
ਚੱਕਦੇ
ਚੱਕ ਦੇ ਚੱਕ ਦੇ ਚੱਕ ਦੇ।
ਰਾ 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 ਰਾ।
ਚੱਲ
ਨਿੱਗਰ ਆ ਪੂਰੀ
ਕਰ ਦੋ ਹੁਣ ਸਪਰੇ।
ਸੁਆਗਾ ਦਾ ਭਾਰ
ਸਪਰੇ ਯਾਰ ਹਵਾ।
ਨਾ ਨਿਕਲ ਗਈ ਤਾਂ ਪਾ ਦੇਖ।
ਹਵਾ ਕੀ ਕਹਿੰਦੀ ਹੈ? ਹਵਾ ਨੇ
ਚਲੋ ਸੇਵਕਾ ਘੋਲ ਲਈਏ ਫਿਰ। ਹਾਂ ਹਾਂ ਜੱਗੇ, ਹਾਂ
ਸਾਰਾ ਦਿਨ ਚੱਲੇ ਨੂੰ ਮੌਸਮ ਸਾਫ ਹੈ। ਬਾਬਾ ਕਹਿੰਦੇ ਸਾਈ ਮਾਈ ਜਾਊਗਾ।
ਕਰਾ ਦੇ ਫਿਰ।
ਰੰਗ ਦੇ ਲੈ ਕਿਹ ਜਾਊਗਾ।
ਚੜੇ ਹੀ ਧੁੱਪਾਂ, ਹਵਾ ਨੇ ਹਵਾ ਚੱਲਣੀ ਸਾਰੇ ਦਿਨ ਦੀ ਹਵਾ ਦਾ ਉਹਨੂੰ ਕਹਿ। ਹਾਂ ਹਾਂ ਹਾਂ,
ਹਾਂ ਸੇਵਕਾ ਕੀ ਕਰਨਾ? ਕਿੰਨੀ ਕਿੰਨੀ ਆ ਉਧਰ ਜੇ ਇੱਥੇ ਕਰਕੇ ਆਉਣੀ ਆ?
ਬਾਬੇ ਦਿਹਾੜੀ ਦਾ ਹੀ ਕੰਮ ਹੈਗਾ। ਤੇ ਉਹ ਤਾਂ ਹੁਣ ਜਿਹੜੇ ਹੱਥ ਆਇਆ ਵਾ ਕਰ ਲੈ।
ਉਹ ਇੰਨੀ ਹਵਾ ਨਹੀਂ ਲੋਟ ਆਉਣੀ।
ਹਾਂ ਜੱਗੇ,
ਚੱਲ ਫਿਰ ਭੇਜ ਦੋ।
ਕੱਲੂ ਕਰਦੇ, ਮੈਂ ਵੀ ਤਾਂ ਕਰਾਉਣੇ, ਫਿਰ ਮੈਂ ਵੀ ਕਰਾ ਲੂੰਗਾ ਨਾਲੇ।
ਹਾਂ, ਇੰਨੀ ਹਵਾ ਚ ਨਹੀਂ ਲੋਟ ਆਉਣੀ।
ਨਹੀਂ ਉਹ ਪੂਰੀ ਮੌਸਮ ਚੈੱਕ ਕਰਤਾ
ਮੌਸਮ ਤਾਂ ਹੁਣ ਬੱਦਲ ਆਈ ਜਾਣਾ ਜਾਈ ਜਾਣਾ, ਇਹ ਤਾਂ ਮੌਸਮ ਆ।
ਕਦੋਂ ਧੁੱਪ ਆ ਗਈ?
ਹਵਾ ਨਾ ਨਾ ਚੱਲੇ।
ਧੁੱਪ ਵੀ ਆ ਗਈ, ਛਾਂ ਵੀ ਆ ਗਈ, ਹੋਈ
ਹਵਾ ਕਿਆ ਕਹਿੰਦੀ ਜੱਗੇ ਤੈਨੂੰ?
ਹਾਂ ਤੇ ਹੋਰ ਬਸ ਗਈ।
ਫਾੜ ਲੈ ਭੇਜਣੀ ਸਿੱਧਾ ਇੱਧਰ ਤੇ ਜਾਣਾ, ਪਰੇ ਖਤਮ ਹੋਣੀ ਜਾ ਕੇ।
ਨਾਲੇ ਸੰਗਰਾਂਦ ਹੈ ਅੱਜ, ਫਿਰ ਤੁਹਾਨੂੰ ਸਾਰਾ ਮਹੀਨਾ ਕਰਨੀ ਪਈ ਜਾਣੀ ਸਪਰੇ।
ਕੰਮ ਲੱਗੇ ਰਹੂੰਗੇ।
ਆ ਕਈ ਧੁੱਪਾਂ ਨਿਕਲੇ ਹੋਰ ਸਪਰੇ ਕਰ ਹੋਣੀ ਆ।
ਬਾਈ ਕਹੇ ਜੇ ਸੰਗਰਾਂਦ ਨੂੰ ਕਹਿੰਦੇ ਮੀਂਹ ਪੈ ਜਵੇ, ਫਿਰ ਮੀਂਹ ਪਈ ਜਾਂਦਾ।
ਉਹ ਤਾਂ ਇਹ ਤਾਂ ਕਹਿਣੇ ਦੀਆਂ ਗੱਲਾਂ।
ਹੱਥ ਜੇ ਕਰ ਗਿਆ। ਹਾਂ
ਕਰਨੀ ਕਾਹਦੀ ਸਪਰੇ?
ਸਪਰੇਅ ਕਰਨੀ ਹੈ, ਜੱਗਾ ਰਸੂਗਾ ਇਹ ਦਵਾ ਕੇ ਲਿਆਇਆ।
ਤੇਲੇ ਦੀ।
ਤੇਲਾ ਕਿੱਥੇ ਆ?
ਕਹਿੰਦਾ ਜੜ ਚ ਬੈਠਾ ਹੈ
ਮਲਕੀਤ ਸਿੰਘ ਦਾ ਕੁਤੜੀ ਹੈ, ਤੇਲਾ ਨਹੀਂ ਹੈਗਾ।
ਕੁਥੜੀ
ਉਹ ਕੋਤੜੀ ਤੇਲਾ ਹੀ ਆ।
ਉਹ ਕਾਹਨੂੰ ਉਹ ਕੁਝ ਵੀ ਨਹੀਂ ਕਰਦੀ ਕਿ ਆਹ ਮਾਰ ਦੇਣੀ ਆ ਨਾ, ਹਵਾ ਚੱਲਦੀ ਉੱਪਰ ਤੇ ਅੱਜ ਮੀਂਹ ਪੈ ਜਾਣਾ ਚੱਲ।
ਫਿਰ ਸਵੇਰੇ ਮੋੜਿਆ ਹੀ ਏ, ਸਵੇਰੇ ਮੋੜ ਕੇ ਫਿਰ ਲਾ ਕੇ ਢਾਬਾ ਹੈਗਾ ਉੱਥੇ ਵੜ ਲਈ ਇਹਨੂੰ,
ਹਾਂ
ਆ
ਕੰਮ ਬਣ ਜੂ।
ਮੁਸ਼ਕਲ ਹੈ,
ਦਿਲ ਦੀ ਗੱਲ ਕਹਿਤੀ ਪੂਰੀ ਨੇ।
ਆ ਬਸ ਵੀ ਕਿਆ ਕਹਿੰਦਾ ਮੁਸ਼ਕਿਲ ਆ, ਵੜਦਾ ਨਹੀਂ ਉੱਤੇ।
ਹਾਂ ਨਾ ਕਹਿੰਦਾ ਵੜ ਜਾ, ਵੜਦਾ ਨੀ।
ਹਟਦਾ ਨਹੀਂ। ਜਿਹੜਾ ਤੁਸੀਂ ਚਲਾਉਂਦੇ ਹੋ ਫਿਰ ਰੁਕ ਜੂ ਮੋਟਰਸਾਈਕਲ।
ਹਾਂ,
ਤੇ ਹਾਂ ਇਹ
ਇਹ ਡਰਾਈਵਰ ਹੋਇਆ ਪਰ ਇਹ ਦਿਮਾਗ ਸੋਚ ਕੇ ਆਉਣੀ ਮੈਂ ਚਲਾਉਂਗਾ।
ਇਹਨੇ ਰਸਤਾ ਹੀ ਛੱਡ ਜਾਣਾ ਹੈ, ਇਹਨੇ ਏਰੀਆ ਹੀ ਛੱਡ ਜਾਣਾ ਉਧਰਲੇ ਸਾਈਡ।
ਇਹਨੇ ਦੇਖਣਾ ਨਾ ਖੱਚਰ ਦੇ ਖੋਪੇ ਲੱਗੇ ਉਹਨੇ ਸਿੱਧਾ ਹੀ ਦੇਖਣਾ।
ਚਲੋ ਸੇਬ ਕਾ ਖਤਰੇ ਵਾਲਾ ਕੰਮ।
ਤੇਰੇ ਖੋਪੇ ਬਣੇ ਸਿੱਧੇ ਦੇਖਣਾ
ਖੱਚਰ ਦੇ ਖੋਪੇ ਮੰਗਣੇ ਸਿੱਧਾ ਹੀ ਦੇਖਣਾ।
ਹਾਂ, ਤਾਂ ਫਿਰ ਦੇਖਣਾ ਹੀ ਨਹੀਂ ਹੈਗਾ।
ਦੇਖਣਾ ਹੀ ਨਹੀਂ ਹੈਗਾ ਟੇਢੀ।
ਟੇਢੀ ਚੱਕ ਜਾਣਾ ਹੈ।
ਇਹਦੇ ਕਹਿੰਦਾ ਉਹਦੇ ਕਿੰਨੀ ਵਧੀਆ ਇੱਧਰ ਆ ਖੜੀ ਆ, ਇੱਧਰ ਦੇਖਣਾ ਹੀ ਨਹੀਂ, ਇੱਧਰ ਦਿਖਾਉਣ ਲੱਗ ਜਾਣਾ।
ਜਗੇ ਹੋ ਜੂਗੀ ਰੋਟੀ ਦਾ ਹੀਲਾ ਕਿੰਨੇ ਕਰੀ ਆ?
ਰੋਟੀ ਦਾ ਹੀ ਲਾ ਦਰ।
ਤੇ ਪੰਪ ਦੇ ਕੇ ਸਾਹ ਲੜਾਤਾ ਇਹਨੇ,
ਹਾਂ
ਹਾਂ,
ਉੱਤੇ ਪੰਪ ਦੇ ਕੇ ਸਾਹ ਲੜਾਤੇ। ਕਹਿੰਦਾ ਚੱਕ ਦੇ ਫਾਟਾ ਚੱਕ ਦੇ, ਗੁਰੂ ਨਾਨਕ ਜੀ ਕਾ ਦੀ ਬੇਦੀ ਆ ਉਹ ਬੋਲ ਲਿਆ।
ਪੂਰੀ ਅੱਧੀ ਟਰਾਲੀ ਸਵਾਲ ਦੀ ਭਰੀ ਵੀ ਟੁੱਟੇ ਵੇ ਦੀ।
ਪੰਪ ਬੋਕੀ ਨਵੀਂ ਹੈ ਨਾ।
ਲੜਾਇਆ ਹੀ ਨਾ ਨਾ ਤੜਾਇਆ ਪੰਪ ਦੇ ਕੇ ਜਿਹੜਾ ਉਹਨੂੰ ਕਹਿੰਦੇ ਚੱਕ ਦੇ ਫਾਟਾ ਚੱਕ ਦੇ ਤੇਰੇ ਨਾਲ ਆ।
ਅਸੀਂ ਤਾਂ ਛਡਾਏ ਆ, ਅਸੀਂ ਤਾਂ ਛਡਾਏ ਆ ਬਾਈ,
ਚੱਲ ਉਹ ਲੜ ਪਏ ਆਪ ਦੂਜੀ ਦੁਕਾਨ 'ਚ ਚੜ ਕੇ ਉਹ ਅੰਦਰ ਗੁੱਤੇ ਹੋਏ ਕਿਉਂਕਿ ਤੇ ਜਿਹੜਾ ਲੜਾਈ
ਅਸੀਂ ਤਾਂ ਛਡਾਏ ਆ।
ਪਾਵਰ ਬਹੁਤ।
ਹਾਂ, ਮੈਂ ਦੇਖਿਆ ਵੀਡੀਓ ਜੱਗੇ ਨੂੰ ਫੜਦਾ ਤਾ, ਇਹ ਜਾਂਦਾ ਤਾ ਤੇ ਛਾਲਾਂ ਮਾਰਦਾ ਟਰੈਕਟਰ ਵਾਲੇ ਦੂਰਾ ਹੋਏ ਉੱਪਰ।
ਹਾਂ ਇਹ ਕਿਹੜਾ ਪੂਛ ਮਾਰਨੀ ਹੈ ਬਾਈ, ਪੂਛ ਮਾਰ ਜਾਂਦੀ ਕਿਤੇ।
ਹੈ ਤੂੰ ਉਹਨੇ ਲੱਤ ਕੇ ਪਿੰਡ ਗਈ ਨਾ
ਪੂਰੀ ਨੇ ਮਾਰ ਲੈਣੀ ਸੀ, ਪੂਰੀ ਨੇ ਮਾਰ ਲੈਣੀ।
ਇਹ ਪੂਛ ਫੜ ਹੋਣੀ ਦੀ ਭੱਜ ਨਹੀਂ ਤਾਂ ਹੋਣਾ ਹੈ।
ਲੱਤ ਨੂੰ ਮੈਂਬਰ ਪਾ ਕੇ ਘੁਮਾ ਦੇਣਾ।
ਲੱਤ ਜੱਫਾ ਪਾਉਣ।
ਜਿਹੜਾ ਮੰਦਰ ਤੇ ਨਿਕਲਿਆ ਉਹ ਤੇ ਛਾਲ ਕੇ ਮਾਰ ਕੇ ਨਿਕਲਿਆ, ਉਹਨੂੰ ਪੁੱਛ ਕੇ ਦੇਖਦੇ।
ਆ ਬਾਈ ਦੋਹਾਰੇ ਫੇ
ਇੱਕ ਬਾਬਾ ਨਿਕਲੇ 10 ਮਿੰਟ ਬਾਅਦ।
ਇਹਨਾਂ ਨੂੰ ਮਾਰ ਹੋ ਗਿਆ ਨਹੀਂ ਪੈ ਗਿਆ ਗੰਗਾ ਚ ਫੁੱਲ ਜਿਹੜਾ ਵਿਚਾਰਾ।
ਇੱਕ ਭਾਈ ਕਹਿੰਦਾ ਡੰਡਾ ਮਾਰ ਲਓ, ਸੂਆ ਮਾਰ ਲਓ, ਕੁਛ ਨਹੀਂ ਕੰਮ ਆਉਂਦਾ, ਪਾਣੀ ਪਾ ਦੋ, ਕਹਿੰਦਾ ਆਪੇ ਹਟ ਜਾਣਾ ਤਾਂ ਵੀ ਪਾਣੀ ਹੈ ਪੂਰੀ ਆਣ।
ਪਾਣੀ ਕੇ ਲੜਦੇ ਆ।
ਪਾਣੀ ਦੇ ਠੰਡੇ ਤੇ ਚੱਲਦੇ।
ਹਾਂ ਕਹਿੰਦਾ ਦੋ ਜੱਗ ਜਾਂ ਪਾਣੀ ਦੇ ਮਾਰ ਦਿੰਦੇ, ਕਹਿੰਦਾ ਨਾ ਹਟ ਜਾਣਾ ਤਾਂ ਪਾਣੀ ਤੇ ਚੱਲਦੇ ਆ।
ਉਹ ਦੋ ਦੋ ਜੱਗਾਂ ਗੱਲ ਨਹੀਂ ਹਟਦੇ ਜਾਂ ਪੈਂਦਾ ਕੰਮ ਫਿਰ।
ਇਹ ਗੁੱਸਾ ਤਾਂ
ਇਹਦਾ ਪੁਰਾਣੀ ਦੁਸ਼ਮਣ ਸੀ ਜੱਗੇ।
ਪੁਰਾਣੀ ਸੀ ਨਾ ਜਾਂ ਕੋਈ ਉੱਥੇ ਜਗ੍ਹਾ ਸਾਂਝੀ ਹੋਣੀ ਕਿਤੇ, ਕੋਈ ਦੁਕਾਨ ਦਕੂਨ ਕੋਈ ਦੁਕਾਨ ਦਾ ਰੌਲਾ ਦੁਕਾਨ ਦਾ ਰੌਲਾ ਦਾ।
ਇਹਨਾਂ ਦਾ ਲੈਣਾ ਦੇਣਾ ਹੈਗਾ ਤਾਂ ਯਾਰ ਅਸਲੀ ਗੱਲ ਉਹ ਇੰਜਣ ਕਰਾਉਣ ਆਏ ਤੇ ਇਹਨਾਂ ਨੇ ਇੰਜਣ ਹੀ ਨਹੀਂ ਕਰਿਆ।
ਹਾਂ ਹਾਂ
ਉਹ ਲੋਡ ਚੈੱਕ ਕਰਾਉਣ ਆਏ ਨੇ ਇੰਜਣ ਵੀ ਦੇਖੋ ਚੱਲਦਾ।
ਭਾਈ ਇੱਕ ਦੇਖ ਲੈ ਪੂਰੀ ਵੀ ਦੋਹਾਂ ਨੇ ਸਿੰਗ ਤੜਾ ਲਏ।
ਹੈਂ।
ਹਾਂ, ਸਿੰਘ ਦੋ।
ਬਰਸਾਤ ਮਾ ਬਾਈ ਉਹ ਕੀੜੇ ਵੀ ਪੈ ਜਾਂਦੇ ਹੋਣੇ ਆ।
ਉਹ ਤਾਂ ਪੈਂਦੇ ਆ। ਹੁਣ ਜੇ ਟੁੱਟ ਗਿਆ ਇੱਕ ਤੇ ਆਹੀ ਚੀਜ਼ ਪਈ ਇੱਥੇ ਜੀਭ ਨਹੀਂ ਨਾ ਲੱਗਣੀ ਉਹਨਾਂ ਨੂੰ।
ਲੈ ਜੱਗੇ ਦੇਖਤਾ ਮੌਸਮ ਘੰਟੇ ਚ ਕਿਹੋ ਜਿਹਾ, ਘੰਟੇ ਚ ਗਿਆ ਹੋ ਗਿਆ।
ਧੁੱਪਾਂ ਨਿਕਲੇ ਹੀ ਦੇਖ ਲੈ। ਤੈਨੂੰ ਦੱਸਿਆ ਇਹ ਬੱਦਲ ਹੀ ਆ, ਬੱਦਲ ਨਹੀਂ ਹੈਗਾ ਇਹ। ਇਹ ਤਾਂ ਆਈ ਜਾਣਾ ਜਾਈ ਜਾਣਾ।
ਚਲੋ ਸੇਵਕਾ ਚੱਕ ਲੈ ਕਰਦੇ, ਸਿੱਧੀਆਂ ਫਾਂਟਾਂ ਲਾ ਦੇ, ਦੇਖੀ ਜਾਉ।
ਮੈਂ ਚੱਲੀ ਜਾਣਾ ਕੰਮ ਨੇ।
ਇੱਥੇ ਤੇ ਆਏ ਭੈਣੀ ਨੂੰ ਨਿਕਲ ਜਾ ਕਰ ਉਧਰ ਪੱਕੀ ਪੱਕੀ ਹੋ ਆ ਜਾਏਗਾ ਫੇਰ ਲੈ ਗਿਆ ਇੱਥੇ ਤੇ ਫੇਰ ਸਾਈਕਲ ਇੱਧਰ ਨੂੰ ਘੁਮਾ
ਹਾਂ
ਇਹ ਤਾਂ ਤੁਸੀਂ ਕਰਾਉਣੀ ਆ ਫੇਰ ਤੁਹਾਨੂੰ ਰੁੱਸੋ ਨਹੀਂ, ਅਗਲਾ ਜਾਵੇ
ਲਿਆ ਅੰਦਰ। ਹਾਂ
ਨਾ ਨਾ
ਗਾਹਾਂ ਵੀ ਨਾ ਦਿਹਾੜੀ ਮਾਰ ਦਿਓ ਤੇ
ਇਹ
ਕਰ ਦੇ ਗੁਰੂ ਨਾਨਕ ਜੀ ਕਾ ਬਾਲ ਦਾ ਕਰ ਦੇ ਦਵਾਂ ਦਮ ਠੇਕ ਦੇ। ਇੱਥੇ ਤੇ ਪੰਪ ਮਾਰ ਕੇ ਰੱਖ ਜਾ ਸਿੱਧਾ ਹੀ ਉਹ ਤੱਕ ਆਹੀ ਤੇ ਬਸ
ਐ ਵੱਟ ਤੇ ਸ਼ੁਰੂ ਕਰ ਦੇਣਾ, ਉਹ ਵੱਟ ਤੱਕ ਜਾਣਾ ਜਿੱਥੇ ਕਾਲਾ ਜਿਹਾ ਖੇਤ ਮੁੱਕ।
ਉਹ ਜਿੱਥੇ ਤੂੰ ਤੇ ਹਿਲਦਾ ਏ
ਹਾਂ
ਉਹ ਖਜੂਰ ਤੱਕ ਹੈ। ਇਹਦਾ ਕਰਕੇ ਗਿਆ ਵਾ, ਇਹਨੂੰ ਸਾਰੇ ਖੇਤਾਂ ਦਾ ਪਤਾ।
ਬਸ ਠੀਕ ਆ,
ਪੂਰੀ ਤੇਰੇ ਖੇਤਾਂ ਦਾ ਵੀ ਪਤਾ ਏ, ਜੱਗੇ ਦੇ ਵੀ ਪਤਾ, ਸਾਰੇ ਖੇਤ ਦੱਸਦੇ ਇਹਨੂੰ ਆਉਂਦੀ ਸਾਰੇ। ਕਹਿੰਦਾ ਲੋੜ ਨਹੀਂ ਹੈਗੀ, ਦਵਾਈ ਦੇ ਕੇ ਘਰ ਨੂੰ ਲੰਘ ਜਾਓ।
ਠੀਕ ਆ।
ਸਪਰੇਅ ਪੂਰੀ ਵੀ ਲੈ ਕੇ ਆਏ ਭਾਈ,
ਉਹ ਸਪਰੇਅ ਦਾ ਹੁਣ ਰੀਸ ਲਾਤੀ ਤੇ ਸਾਰਿਆਂ ਨੂੰ ਲਾ ਦੇਣੀ ਆ।
ਚੱਕ ਦੇਣਾ ਫੱਟਾ।
ਜੱਗੇ ਨੇ ਲਾਈ ਐ।
ਹੈ ਜੱਗੇ ਨਾਲ ਜੀਰੀ ਹੌਲਾ ਨਹੀਂ ਜਾਣਾ,
ਜੱਗਾ ਨੈਟ 'ਤੇ ਰੀਲਾਂ ਦੇਖੀ ਜਾਂਦਾ ਏ, ਰੀਲਾਂ ਦੇਖੀ ਜਾਂਦਾ
ਪੰਪ ਚਕਾ ਦੇਣੇ, ਪੰਪ ਚਕਾ ਦੇਣੇ, ਸਾਰੇ ਪਿੰਡ ਨੂੰ ਚਕਾ ਦੇਣੇ।
ਬਾਈ। ਜੇ ਵਹਿਮ ਪੈ ਜਾਵੇ ਫੇਰ ਕੋਈ ਇਲਾਜ ਨਹੀਂ ਹੈਗਾ, ਠੀਕ ਹੈ।
ਕੋਈ ਇਲਾਜ ਨਹੀਂ ਹੈਗਾ। ਜਿਹੜੀ ਹੁਣ ਆਪਾਂ ਸੁੰਡੀ ਪੈ ਜਾਂਦੀ ਪੱਤਾ ਲਪੇਟ, ਇਹਦੀ ਸਪਰੇਅ ਲੱਗ ਜਾਂਦੀ ਕਰਨ, ਪੱਤਾ ਲਪੇਟ ਪੈ ਗਈ ਇਹਦੇ, ਇਹ ਡਾਕਟਰ ਦੱਸਦੇ ਕਹਿੰਦੇ ਵੀ ਕੋਈ ਸਪਰੇਅ ਦੀ ਲੋੜ ਨਹੀਂ ਹੈਗੀ, ਹਫ਼ਤੇ ਖੰਡ ਦੀ ਹੁੰਦੀ ਆ ਬਸ।
ਹਵਾ ਚੱਲ ਪਈ, ਹਵਾ ਨਾਲ ਖਤਮ ਆ।
ਆਪ ਇਹ ਨਾ ਆਟੋਮੈਟਿਕ ਮਰ ਜਾਣਾ ਹਫ਼ਤੇ ਬਾਅਦ, ਹਵਾ ਵੀ ਨਾ ਚੱਲੇ ਜੇ ਹਫ਼ਤੇ ਬਾਅਦ ਮਰ ਜਾਣਾ ਇਹਨੇ ਆਪੇ।
ਜਿੱਕਣਾ ਬਾਈ ਜਿੱਕਣਾ ਹੁਣ ਅੱਜ ਮਾੜੀ ਜੀ ਬੈਨੇ ਚ ਕੰਮ ਜਿਹਾ ਹੋ ਲਿਆ ਵੀ ਪੈ ਗਈ ਦੀ ਥੋੜੀ ਥੋੜੀ ਪੱਤਾ ਲਵੇਟ,
ਹਾਂ ਆਖਦਾ ਬਸ ਜਦੇ ਹੋ ਜਾਂਦਾ ਭਲਾ ਕੰਮ। ਹਾਂ ਇਹ ਹੁੰਦੀ ਉਹ ਇੰਨੀ ਕੁ ਹੁੰਦੀ ਉਹ ਹੈ। ਇੱਕ ਵਾਰ ਬਹੁਤ ਪਹਿਲੇ ਦੀ ਯਾਰ ਵੀ ਵਧੀਆ ਹੋਏ ਇਹਦਾ, ਜਿਹੜਾ ਆਹ ਬੂਝਾ ਛੋਟਾ ਇਹ ਬਿਮਾਰੀ ਰੁਕ ਜਾਵੇ।
ਇਹਦਾ ਇਲਾਜ ਘੱਟ ਹੈ।
ਸੁੰਡੀ ਸਾਂਡੀ ਦਾ ਇਲਾਜ ਹੈਗਾ, ਬਾਕੀ ਇਲਾਜ ਤਾਂ ਇਹਦਾ ਵੀ ਦੱਸਦੇ ਆ। ਬੂਝਾ ਛੋਟਾ ਜਿਹੜਾ, ਬਹੁਤ ਵੀਡੀਓ ਪਈਆਂ ਮੈਨੂੰ WhatsApp ਪਰ ਵੀ ਆਈਆਂ, ਪਰ ਇਲਾਜ ਹੁੰਦਾ ਨਹੀਂ ਹੈਗਾ। ਅਸੀਂ ਕਰਦੇ ਤਾਂ ਹੈਗਾ ਬਥੇਰਾ ਦਾ।
ਐਂ ਤਾਂ ਬਾਈ ਸਾਰੇ ਕਹੀ ਜਾਂਦੇ ਵੀ ਪੁਰਾਣਾ ਪਾਣੀ ਕੱਢ ਦੋ, ਫਟਕੜੀ ਲਾ ਦੋ।
ਉਹ ਯਾਰ ਆਪਣੇ ਧਰਤੀ ਦਾ ਹੀ ਫਰਕ ਆ, ਹੋਰ ਪਾਸੇ ਹੈ ਹੀ ਨਹੀਂ, ਇੱਥੇ ਆਪਣੇ ਹੀ ਹੈ।
ਆਪਣੇ ਸਲਾਬ ਜ਼ਿਆਦਾ, ਆਪਣੇ ਸਲਾਬ।
ਕਈ ਕਹਿੰਦੇ ਸਾਡੇ ਵਧੀਆ ਨਿਕਲਿਆ।
ਵਧੀਆ ਨਿਕਲੇ ਸਾਰੇ ਪਾਸੇ ਹੈਗੀ। ਚੱਲ ਇੱਕ ਇੱਕ ਦੋ ਦੋ ਬੂਝਾ ਜੇ 5% ਹੈਗੀ ਉਹਦਾ ਪਤਾ ਨਹੀਂ ਲੱਗਦਾ ਹੈਗਾ, ਯਾਨੀ ਆਪਣੇ ਥੋੜਾ ਜ਼ਿਆਦਾ ਇੱਧਰ, ਹੋਰ ਪਾਸੇ ਘੱਟ ਆ। ਹੁਣ ਮੈਨੂੰ ਰੰਧਾਵੇ ਦਾ ਫੋਨ ਆਇਆ ਡੇਰਾ ਬਾਬਾ ਨਾਨਕ ਤੋਂ, ਉਹਨੂੰ ਪੁੱਛਿਆ, ਕਹਿੰਦਾ ਕੋਈ ਸਾਡੇ ਬੂਝਾ ਨਹੀਂ। ਮੈंने ਕਿਹਾ ਤੁਹਾਡੇ ਬਿਮਾਰੀ ਜ਼ਿਆਦਾ ਦੇਖ ਲਈ ਗਿਆ ਵੀ ਸਾਡਾ ਤਾਂ ਹੈ ਹੀ ਨਹੀਂ, ਕੁਛ ਵੀ ਨਹੀਂ ਹੈਗਾ। ਕਹਿੰਦਾ ਠੀਕ ਹੈ ਜੀ, ਵਧੀਆ ਖੜੀ ਹੈ ਵੀ ਇੱਕਣ ਹੈ, ਇਹਦਾ ਇਲਾਜ ਵੀ ਹੈ ਹੀ ਨਹੀਂ ਕੋਈ, ਇਲਾਜ ਕਰਕੇ ਵੀ ਇਹਦਾ ਦੇਖ ਲਿਆ, ਜਿੱਥੇ ਪਈ ਵੀ ਉੱਥੇ ਪਈ ਵੀ ਜ਼ਿਆਦਾ।
ਨਾ ਤੂੰ ਕਿ ਮਿੱਟੀ ਤੇ ਚੈੱਕ ਕਰਦਾ? ਹਾਂ
ਬਾਕੀ ਬਾਈ ਆਏ ਆ 5-6 ਦਿਨ ਬਾਅਦ ਖੇਤ ਖਤਮ ਹੀ ਹੁੰਦਾ ਜਾਂਦਾ ਜਿੱਥੇ ਪਈ ਪਈ ਆ। ਅੱਜ ਦੇਖਿਆ 5 ਦਿਨ ਬਾਅਦ ਦੇਖਿਆ ਕਿੰਨਾ ਫਰਕ ਹੋਈ ਖੇਤ ਦਾ। ਆਪਾਂ ਦੇਖ ਕੇ ਆਏ ਤੇ ਜਿਹੜਾ ਉਦਣ ਖੇਤ ਹੁਣ ਦੇਖ ਲਈ ਕਿਹੋ ਜਿਹਾ ਹੋ ਗਿਆ ਹੁਣ ਉਹ।
ਉਹੀ ਹੈ, ਹੁਣ ਅਗਲਾ ਦੇਖਦਾ ਵੀ ਟਾਈਮ ਹੈਗਾ ਇੱਕ ਤਾਂ ਲੱਗਣ ਦਾ, ਚੱਲ ਫਿਰ ਬਾਕੀ ਲਾ ਦੀਏ। ਹੁਣ ਮੈਨੂੰ ਬਾਈ ਦਾ ਕਰਤਾਰਪੁਰ ਤੇ ਫੋਨ ਆਇਆ ਤਾਂ ਜਲੰਧਰ ਕੋਲ ਤੇ, ਉਹ ਕਹਿੰਦਾ ਜਿਹੜਾ ਬਾਹ ਕੇ ਲਾਉਣਾ ਤੁਸੀਂ, ਜੇ ਤੁਹਾਨੂੰ ਪਤਾ ਹੈ ਤੇਲਾ ਹੀ, ਕਹਿੰਦਾ ਇਹ ਵੀ ਉਹਦੀ ਸਪਰੇਅ ਕਰੋ ਪਹਿਲਾਂ, ਸਪਰੇਅ ਕਰਕੇ ਖੇਤ ਪਾਓ। ਜੇ ਤੁਸੀਂ ਉਹੀ ਵਿੱਚ ਪਾ ਕੇ ਦੁਬਾਰਾ ਲਾਤਾ, ਕਹਿੰਦਾ ਖੇਤ ਗਾਣੇ ਨੂੰ ਪੈਣੀ ਹੈ।
ਪੂਰੀ ਵੀ ਗੱਲ ਠੀਕ ਹੈ, ਮੈਂ ਪੂਰੀ ਨੂੰ ਇਹੀ ਗੱਲ ਕਹੀ ਹੈ।
ਉਹ ਕਹਿੰਦਾ ਬਾਹ ਕੇ ਸਪਰੇਅ ਕਰਕੇ ਖੇਤ ਬਾਹ ਕੇ ਲਾਓ, ਕਹਿੰਦਾ ਜੇ ਲਾਉਣੀ ਹੈ। ਜੇ ਕਹਿੰਦਾ ਇੱਕਣੇ ਬਾਅਦ ਕਹਿੰਦਾ ਤੁਸੀਂ ਮੈਨੂੰ ਗਾਲ ਕਰਕੇ ਦਿਖਾ ਦਿਓ, ਉਹਨੂੰ ਵੀ ਤੇਲੇ ਪੈਣਾ ਹੀ ਪੈਣਾ।
ਜੱਗੇ ਹਾਂ, ਬਾਕੇ ਇਲਾਜ ਨਹੀਂ ਨਾ ਹੈਗਾ।
ਤੇ ਹੁਣ
ਸੇਵਕਾ ਪੂਰੀ ਮਾਲ ਬਹੁਤ ਪਾ
ਕੰਮ ਖਤਰੇ ਵਾਲਾ ਹੀ ਆ।
ਕੰਮ ਜੀਰੀ ਦਾ ਖਤਰੇ ਵਾਲੀ
ਬਾਈ, ਹੁਣ ਉਹ ਕੰਮ ਨਹੀਂ ਹੈਗਾ
ਬੂਟੇ ਲਾ ਦਿਓ, ਗਾਹਾਂ ਨੂੰ ਬੂਟੇ ਲਾ ਦਿਓ, ਅਗਸਤ ਵਿੱਚ ਬੁਕਿੰਗ ਸ਼ੁਰੂ ਹੋ ਜਾਣੀ।
ਐ ਪੂਰੀ ਸਿਆ।
ਕਹਿੰਦਾ ਬੂਟੇ ਲਾ ਦੋ।
ਹੁਣ ਬੰਦਾ ਗੁੰਜਾਇਸ਼ ਵਾਲਾ ਚਾਹੀਦਾ ਖੇਤੀ ਵਾਲਾ ਕੰਮ 'ਚ ਵੀ।
ਫੇ ਆਪਾਂ ਚੱਲਦੇ ਆ ਸਵਰਾਜ ਮੈਦਾ ਚ ਫਿਰ।
ਜਿੱਥੇ ਮਰਜ਼ੀ ਜਾਓ, ਨਜ਼ਾਰਾ
ਫੇ ਆਪਾਂ ਸਵਰਾਜ ਮੈਦਾ।
ਤੇ ਨਜ਼ਾਰਾ ਫਿਰ।
ਯਾਰ, 500-700 ਰੁਪਏ ਦਿਹਾੜੀ ਬਾਕੀ ਆਉਂਗੇ, ਨਾਲੇ ਟੌਰ ਗੱਲ
ਐ ਜੱਗੇ ਹੁਣ ਬੰਦਾ ਗੁੰਜਾਇਸ਼ ਵਾਲੀ ਚਾਹੀਦਾ ਖੇਤੀ 'ਚ ਵੀ, ਕੁਛ ਨਹੀਂ ਪਤਾ ਕਿਹੜੇ ਟਾਈਮ ਬਿਮਾਰੀ ਮੀਂਹ ਕੁਛ ਆ ਜਾਣਾ।
ਇਹ ਅਸਲ ਗੱਲ ਭਾਈ ਤਾਂ ਹੀ ਨਹੀਂ ਲੱਡੂ ਖੜਾਉਂਦਾ, ਤਾਂ ਹੀ ਡਰੀ ਜਾਂਦਾ ਨਾ।
ਕਾਤੇ
ਵੀ ਹੁਣ ਇੱਕ ਢੇਡਾ ਫਿਰ ਦੋ ਹੋ ਜਾਣੇ, ਕਿੱਥੇ ਹੁਣ ਇੱਕ ਨਹੀਂ ਪਾਲਦਾ, ਫਿਰ ਦੋ ਪਾਲਣੇ ਪੈਣੇ ਆ, ਫਿਰ ਤਿੰਨ ਪਾਲਣੇ ਪੈਣੇ ਆ, ਚਾਰ ਪਾਲਣੇ ਪੈਣੇ ਆ, ਫਿਰ ਕੰਮ ਵੱਧ ਜਾਣਾ।
ਤਿੰਨ ਵੀ ਹੋ ਜਾਂਦੇ ਆ, ਚਾਰ ਵੀ ਹੋ ਜਾਂਦੇ ਆ,
ਦਰਜਨ ਵੀ ਹੋ ਜਾਂਦੀ ਆ।
ਸ਼ਾਇਦ ਟੀਮ ਵੀ ਹੋ ਜਵੇ, ਸ਼ਾਇਦ ਭਾਈ ਟੀਮ ਪਰ ਵੀ ਕੰਮ ਚਲੇ ਜਾਵੇ ਸ਼ਾਇਦ।
ਦਰਜਨ ਵੀ ਦਰਜਨ ਦਾ।
ਜੇ ਦਰਜਨ ਹੋ ਗਈ ਫਿਰ ਗਵਰਨਮੈਂਟ ਨੇ ਸਾਨੂੰ ਬਰਪਾ ਵੀ ਦੇ ਦੇਣਾ ਹੋਰ।
ਹਾਂ, ਪੰਜਾਬ ਚ ਤੇ ਇਹ ਬੰਦਾ ਉੱਪਰ ਆ।
ਹਾਂ, ਹੁਣ ਕਿਆ ਦਰਜਨ ਹੋਣੀ ਆ, ਉਹਦੀ ਤੋਂ ਉੱਪਰ ਲੰਘ ਗਈ।
ਚਲੋ ਦੋ ਤਾਂ ਹੋ ਲੋ, ਦਰਜਨ ਤਾਂ ਬਾਅਦ ਚ ਹੋਊਗੀ, ਹੋ ਜਾ
ਓ ਚਲੋ ਪੂਰੀ ਚੱਲੀਏ, ਕੰਮ ਖਤਰੇ ਵਾਲਾ ਏ।
ਲਾ ਜਾਣਾ ਕਿ ਆਪਾਂ ਟਰੈਕਟਰ ਨੂੰ ਫੁੱਲ ਲਾ ਲੈ ਜਾਣੇ, ਉੱਧਰ ਤੇ ਵੜਾਲ ਨਹੀਂ ਆ ਜਾਣਾ।
ਫੁੱਲ ਬੜਾ।
ਜ਼ਰੂਰ ਲਾਉਣੇ ਆ।
ਹਾਂ
ਆ ਪਰਸੋਂ ਜਿਹੜੀ ਬੱਸ ਸ਼ੁਰੂ ਕਰੀ ਉਹ ਲੱਗੇ ਪਏ ਆ, ਉਹ ਵੀ ਲੈ ਜਾਣੀ ਆ, ਉਹਦੇ ਕਿਹੜੇ ਨਹੀਂ ਛੇਤੀ ਉਧਰ ਹੋਣੇ, ਸਮਝਿਆ?
ਹਾਂ ਬਾ ਠੀਕ ਆ। ਹਾਂ, ਚਾਰਾ ਰਾ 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 ਕਰਦੇ ਨੂੰ ਉਧਰ ਵੀ ਜਿਹੜੇ ਚਾਰਾ ਰਾ ਕਰਦੇ ਡੱਡੀਆਂ ਢੋਲ ਲਈ ਜਾਂਦੇ ਆ।
ਰਾਤ ਰਾਤ ਵਿਹਲੀ ਉਹ 8 ਵਜੇ ਆਏ ਖੜ ਜਾਂਦੇ, ਉਹਨੂੰ ਸਵੇਰੇ 6 ਵਜੇ ਤੁਰਨਾ। ਹਾਂ, ਨਾਲੇ ਬੁਲਬੁਲੇ ਲੱਗੇ ਉਹਨਾਂ, ਨਾਲੇ ਫੁੱਲ ਲੱਗੇ, ਨਾਲੇ ਰੋਡਵੇਜ, ਨਾਲੇ ਸਰਕਾਰੀ, ਜਿੱਥੇ
ਹਾਂ ਦੇਖ,
ਉਹ ਮੰਨੇ ਤਾਂ ਸਹੀ, ਫੁੱਲ ਤਾਂ ਮੈਂ ਲਾ ਦੂੰਗਾ ਟਰਾਲੇ ਨੂੰ, ਫੁੱਲ ਮੰਨੇ ਤਾਂ ਸਹੀ।
ਮਰਜ਼ੀ ਟਰਾਲੇ ਨੂੰ ਫੁੱਲ ਲਾਉਣੇ ਹੋਰ ਚੀਜ਼ ਹੁੰਦੀ ਹੈ।
ਉਹ ਤੂੰ ਨਾਲ ਖੜਾਈ, ਅਸੀਂ ਕੁੱਕੜੀ ਲੈ ਜੂਗੇ,
ਵਿਆਹ ਦਾ ਗੱਡੀ 'ਚ ਆਉਂਦਾ
ਅਸੀਂ ਤੂੰ ਨਾਲ ਖੜਾਈ ਪਰ ਮੰਨ ਜਾ।
ਕੁੱਕੜੀ ਭੁੰਨ ਕੇ ਖਾ ਲੈਣੀ ਟਰਾਲੇ 'ਚ। ਹਾਂ, ਕੁੱਕੜੀ ਭੁੰਨ ਕੇ ਖਾ ਲੂਗੇ ਅਸੀਂ।
ਲੈ ਆ, ਇਹਨਾਂ ਨੂੰ ਪੇਸਣ ਲਾ ਦੇਣਾ ਸਲਾਈਆਂ ਵੀ
ਆ ਜਾ
ਜਾਮਣਾ
ਵੀ ਉਹ ਆਏ ਕਿਆ ਕਹਿੰਦੇ ਉਹਨਾਂ ਨੂੰ ਗੋਲ ਗੋਲ ਦਿੰਦੇ ਆ।
ਤੇ ਤੁਹਾਡੀ ਕਰਤਾ ਕੰਮ ਹੋਈ, ਕਰਤਾ ਕੰਮ।
ਹਾਂ, ਹੁਣ ਜੂਨੀਅਰ ਕਹਿੰਦੇ ਵੀ ਉਹ ਬਣ ਗਿਆ ਇਹ।
ਹਾਂ, ਵੀ ਉਹ ਬਣ ਗਿਆ ਥੋੜਾ ਜਿਹਾ ਕੈੜਾ ਕੈੜਾ ਹੋ ਗਿਆ, ਰਾਤ ਨੂੰ ਪਿਆ ਰਹਿ ਗਿਆ, ਉਹ ਕੰਮ ਹੋ
ਮਚੂਰੀਅਨ ਮਰ ਜਾਣੀ ਜੱਗੇ।
ਯਾਰ ਹੁੰਦੀ ਨਹੀਂ ਗੁਲਾਬ ਜਾਮਣ 'ਚ ਗੱਠ ਹੁੰਦੀ ਹੈ,
ਗਿਆ।
ਹਾਂ,
ਹਾਂ, ਇਹ ਵੀ ਭਾਈ ਗੁਲਾਬ ਜਾਮਣੇ ਆ,
ਤਾਂ ਕਿ ਜੇ ਉਹਦੇ 'ਚ ਗੱਠ ਹੋ ਗਈ ਮਾੜੀ ਜੀ।
ਚੱਬ ਜਾਣੀ ਸਾਰੀ, ਬੇਸਣ ਲੱਗਿਆ ਵਾ
ਹੈ ਤਾਂ ਜਾਮਣੇ ਇਹ ਵੀ,
ਹਾਂ,
ਉਹ, ਬੇਸਣ ਲੱਗਿਆ ਵਾ, ਪਤਾ ਨੀ ਲੱਗਣਾ, ਚੱਬ ਹੋ ਜਾਣੀ।
ਉਹ ਗੁਲਾਬ ਹੈ ਇਹਦੀ ਜਾਮਣੇ ਇਹਦੀ।
ਉਹ ਚੀਜ਼ ਨੁਕਸਾਨ ਕਰਦੀ ਹੈ, ਇਹਨੇ ਨੁਕਸਾਨ ਥੋੜੋ ਕਰਨਾ, ਇਹਦਾ ਫਿਰ ਸ਼ੂਗਰ ਸਾਗਰ ਵੀ ਖਤਮ ਕਰਨਾ ਨਾ ਗੁਠਲੀ ਨੇ,
ਹਾਂ, ਇਹਨੇ ਜੜ ਤੇ ਚੱਕਣਾ,
ਇਹਨੇ ਇਲਾਜ ਕਈ ਕਰਨੇ ਆ।
ਜਾਮਣ ਦੀ ਗੁਠਲੀ ਹੈ।
ਨਾਲੇ ਪਚੂਗੀ।
ਜਿੰਨੀ ਗੁਠਲੇ ਤਿੰਨ ਪਿੰਡ ਰੱਜ ਜਾਣੇ ਇਕੱਠੀ ਕਰਕੇ
ਹਾਂ,
ਫੇਰ ਤਾਂ ਇਹਨੇ ਡੰਡਾ ਲੈ ਕੇ ਕੱਚੀਆਂ ਵੀ ਝਾੜ ਲੈਣੀ ਉੱਪਰ ਤੇ ਆਪ ਵਿੱਚ ਅੰਬੀਆਂ ਝਾੜ ਲੈਣੇ, ਕਹਿੰਦਾ ਰਸਗੁੱਲੇ ਦਾ ਕੰਮ ਵੀ ਦਊਂਗੀ।
ਵੇਚਣ ਦੀ ਕਰ। ਸੇਵਕ ਮੰਨ ਜਵੇ, ਸੇਵਕ ਨਹੀਂ ਮੰਨਦਾ।
ਸੇਵਕ ਕੰਮ ਕਹਿੰਦਾ, ਸੇਵਕ ਕੰਮ ਖਤਰੇ ਵਾਲਾ ਹੀ ਲੱਗਦਾ।
ਆਲੂ ਲੈ ਲਈਏ ਉੱਥੇ ਵਾਲ ਲਏ ਜਿਹੜੇ ਬੱਚੇ ਚੱਲਣ ਦੇ ਆਲੂ ਵਿੱਚ।
ਹਾਂ,
ਆਇਆ ਜਾ।
ਉਹ ਆ ਤੇਰੀ ਵੀ ਰੂਹ, ਉਹਦੀ ਵੀ ਰੂਹ, ਉਹਨੂੰ ਭੰਨ ਲਿਆ, ਧੱਕਾ ਨੇ ਭੰਨ ਲਿਆ।
ਯਾਰ ਕੰਮ ਕਰ ਨਹੀਂ ਦੇਣਾ ਤੇਰਾ, ਠੰਡਾ ਮੌਸਮ ਕੰਮ ਨਹੀਂ ਹੁੰਦਾ।
ਇਹ ਤਾਂ ਵੀ ਸਫਾਈ ਕਰ ਹੈ ਵਾ।
ਇਹਦਾ ਯਾਰ ਜੱਗੇ ਜੇ ਕਿੱਥੇ ਜਾਊਂਗਾ ਉੱਥੇ ਵੀ ਫਿਰ ਅਗਲਾ ਤੈਨੂੰ ਪਤਾ ਚੱਲਦਾ ਨਹੀਂ ਹੈਗਾ ਸਿਸਟਮ। ਰੇਹ ਪਾਉਣ ਲੱਗ ਜਾ, ਰੇਹ ਨਹੀਂ ਸਹੀ ਪੈਂਦਾ ਇਹ ਜੇ ਮੈਂ ਤਾਂ ਕਿ ਨਹੀਂ ਪੂਰੀ।
ਹਾਂ, ਰੇ ਨਹੀਂ ਪੈਂਦਾ। ਰੇ ਤਾਂ ਇੱਧਰ ਮੁੱਠੀ ਬਾਹਰ ਹੋ ਜਾਣਾ ਗੰਨੇ ਹੀ।
ਇਹੋ ਜਿਹੇ ਚ ਆਏ ਆ ਵੀ ਲਾਗਾ ਲੂਗਾ ਵੱਢ ਹੋ ਜਾਂਦੇ ਪੂਰੀ ਕੇ ਦਾਤੀ ਲੈ ਕੇ।
ਹਾਂ, ਲਾਗਾ ਵੱਢਣੇ ਲੋਟ ਆ।
ਲਾਗਾਂ ਵੱਢ ਹੁੰਦੇ ਆ, ਰਜਾਈ ਲੈ ਕੇ ਪੈ ਜਾ ਬਸ, ਅਗਾ ਹਵਾ ਨਹੀਂ ਲੱਗਦੀ ਹੈ।
ਪੈਣਾ ਕਿੱਥੇ ਆ, ਮਸੀ ਤਾਂ ਦਿਨ ਚੜ੍ਹਦਾ।
ਪੂਰੀ ਨੇ ਬਾਈ ਕੱਲ ਬਹੁਤ ਮਾਲ ਪਾਇਆ, ਦੇਖਦੇ ਹੁਣ ਅਸਰ ਹੁੰਦਾ ਕਿ ਨਹੀਂ।
ਕਿਆ ਪਾਇਆ?
ਸਪਰੇਅ ਵੀ ਲਿਆਏ ਤੇਲੇ ਦੀ
ਬਹੁਤ ਮਾਲ ਪਾਇਆ, ਰੇ ਵੀ ਲਿਆਂਦੀ,
ਇਹ
31 ਚ।
ਮੈਂ ਤੇ ਦਵਾਈ ਵੀ ਲਿਆਂਦੀ।
ਤੇ ਬਿਮਾਰੀ ਪੈ ਗਈ
ਹਾਂ,
ਹਾਂ, ਮੇਰੇ ਬਾਈ ਵੀ ਆ ਰਹੀ ਪਾਉਂਦੇ ਆ।
31 ਚ ਫਟੇਰਾ ਫਟੂਰਾ ਖਾਸਾ ਕੂ ਪਾਇਆ।
ਉਰੇ।
ਹਾਂ,
ਮੈਂ ਤਾਂ ਫਿਰ ਉਹ ਜਾ ਕੇ ਹੈ ਹੀ ਨਹੀਂ ਦੇਖੀ ਮੈਂ।
2 ਕਿੱਲੇ ਆ ਮੇਰੇ।
ਹੈਗੇ ਆ 31 ਦੇ।
ਇੱਕ ਹੋਰ ਦੇਖ ਲੈ, ਬੰਦੇ ਕਹਿੰਦੇ ਯੂਰੀਆ ਤੇ ਪੈਂਦੀ, ਜਿੱਥੇ ਯੂਰੀਆ ਜ਼ਿਆਦਾ ਉੱਥੇ ਹੈ ਨਹੀਂ, ਜਿੱਥੇ ਯੂਰੀਆ ਘੱਟ ਉੱਥੇ ਹੈਗੀ ਹੈ।
ਇਹਦਾ ਨਹੀਂ ਪਤਾ ਹੈਗਾ ਕਿਆ ਕੁਛ ਹੁੰਦਾ ਹੈ।
ਦੇਖ ਲੈ,
ਯਾਰ ਬਹਿਰ ਹੈ ਪੂਰੀ, ਉਰੇ ਆ ਗਿਆ, ਉੱਥੇ ਆ ਗਿਆ, ਤੱਗੀਆਂ ਚ ਆਉਂਦਾ ਏ। ਐਂ ਤਾਂ ਹੈ ਨਹੀਂ ਵੀ
ਨਾਲੇ ਕਿੰਨੇ ਕੁ ਥੈਲੇ ਪਾਏ ਹੋਏ?
ਬੈਠ ਗਏ, ਇਹ ਹੈ ਤੇਲਾ ਹੀ ਹੈ।
1.5 ਥੈਲਾ ਪਾਇਆ ਵਾ ਤਾਂ ਮੈਂ।
ਜੇ ਇੱਕ ਬੂਝੇ ਨੂੰ ਪੈ ਗਿਆ, ਉਹਦੇ ਉੜ ਕੇ ਦੂਏ ਨੂੰ ਪੈਂਦਾ ਹੈ, ਉਹੀ ਬੂਟਾ ਸੁੱਕਦਾ ਫਿਰ।
ਅਟੈਕ ਨਾਲੇ ਬਾਈ ਇਹ ਰਾਤ ਨੂੰ ਕਰਦਾ ਕਿ ਦਿਨ 'ਚ ਕਰਦਾ?
ਇਹ ਨਹੀਂ ਪਤਾ ਕਰਦਾ ਇਹ ਕਰਦਾ।
ਇਹ ਤਾਂ ਹੁਣ 12 ਕੁ ਵਜੇ ਚੱਲੂਗੇ ਸਾਰੇ ਜਣੇ ਇਕੱਠੇ ਹੋ ਕੇ।
ਅੱਜ ਰਾਤ ਨੂੰ ਰਾਖੀ ਬੈਠ ਤੂੰ।
ਹਾਂ, ਬੈਟਰੀ ਹੈਗੀ ਆਪਾਂ ਬਾ।
ਬੈਟਰੀ ਤੇਰੇ ਕੋਲ ਹੈਗੀ।
ਅੱਜ ਬੈਟਰੀਆਂ ਚੱਕੋ, ਰਾਤ ਨੂੰ ਤੇਲਾ ਲੱਭ ਕੇ ਆਉਂਦੇ ਆ।
ਚੱਲਦੇ ਆ, ਚਲੋ ਚਲੋ 11 ਕੁ ਵਜੇ ਤੇ ਚੱਲਦੇ ਆ। ਤਾਂ ਇੱਕ ਗੱਲ ਯਾਦ ਰੱਖਿਓ, ਜੇ ਕਿਤੇ ਨੇ ਹੋਰ ਨੇ ਦੇਖ ਲਏ ਜ਼ਿਮੀਂਦਾਰ ਨੇ ਢਾਹ ਵੀ ਲੈਣਗੇ ਇੱਥੇ।
ਹਾਂ,
ਅਗਲੇ ਨਾ ਇਹ ਤਾਂ ਸਾਲੇ ਕੇਬਲਾਂ ਵੱਢਣੇ ਵਾਲੇ ਆ।
ਸਪਰੇਅ ਕਰਨ ਆਏ ਇਹਦੇ।
ਇਹ ਕਹਿੰਦੇ ਕੇਬਲਾਂ ਵੱਢਣ ਵਾਲੇ ਆ।
ਪੂਰੀ ਵੀ ਦੇ
ਸਪਰੇਅ ਦਾ ਅਗਲੇ ਨੇ ਕਰ ਦੇਣੀ ਜਦੇ।
ਬੰਨ ਕੇ ਕੇਬਲਾਂ ਉਹਨਾਂ ਨੇ ਆਪਾਂ ਨੂੰ ਆਊ ਹਿਸਾਬ ਨਾਲ ਕੁੱਟਣਾ ਵੀ ਮੁੜ ਕੇ ਤੇਲਾ ਨਾ ਲੱਭਣ ਚਲੇ ਗਏ।
ਚਾਰ।
ਲੋ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ ਤੇ ਜਿਹੜੀ ਆਪਾਂ ਨੇ ਸਪਰੇਅ ਕਰਨੀ ਸੀ ਬਾਈ, ਉਹ ਫਿਰ ਹੋਈ ਓ ਨਹੀਂ ਹੈਗੀ ਅੱਜ। ਸਾਰਾ ਦਿਨ ਬੱਦਲਬਾਈ ਰਹੀ ਤੇ ਹਵਾ ਚੱਲੀ ਗਈ ਬਾਈ, ਹਵਾ ਕਰਕੇ ਕੰਮ ਲੋਟ ਨਹੀਂ ਆਇਆ। ਤਾਂ ਹੁਣ ਕੱਲ ਨੂੰ ਦੇਖਦੇ ਆ, ਕੱਲ ਨੂੰ ਬੰਦੇ ਨੂੰ ਬੁਲਾਉਂਗੇ। ਉਹ ਕਹਿੰਦਾ ਤਾਂ ਵੀ ਮੈਂ ਜੇ ਮੌਸਮ ਸਾਫ਼ ਹੋਇਆ ਮੈਂ ਆਪਣੇ ਆਪ ਆ ਜਾਣਾ, ਕਿਉਂਕਿ ਨਹੀਂ ਉਹ ਬੰਦਾ ਕਹਿੰਦਾ ਤਾਂ ਵੀ ਮੈਂ ਰੇਹ ਖੜਾਉਣਾ ਹੋਰ ਪਾਸੇ। ਮੈਂ ਕਿਹਾ ਚੱਲ ਵੀ ਤੂੰ ਆਪਣਾ ਰੇਹ ਖੜਾ ਲੈ, ਕਾਹਨੂੰ ਕੰਮ ਛੱਡਣਾ ਬਾਈ। ਉਹ ਫਿਰ ਰੇਹ ਖੜਾਉਣ ਲੱਗ ਗਿਆ। ਤਾਂ ਸ਼ਾਮ ਦਾ ਟਾਈਮ ਹੋ ਗਿਆ, ਹਾਲੇ ਵੀ ਹਵਾ ਬਾਈ ਚੱਲਦੀ ਹੈ ਤੇ ਮੌਸਮ ਉੱਦਾਂ ਖੁੱਲ ਗਿਆ ਤਾਂ ਬਾਈ, ਧੁੱਪ ਨਿਕਲ ਗਈ ਤੀ। ਚਲੋ ਹੁਣ ਦੇਖਦੇ ਆ ਬਾਈ, ਕੱਲ੍ਹ ਨੂੰ ਕਰਾਉਂਗੇ। ਤਾਕਤ ਵਾਲੀ ਸਪਰੇਅ ਆ ਬਾਈ, ਵਿੱਚ ਥੋੜੀ ਜਿਹੀ ਤੇਲੇ ਵਾਲੀ ਹੈ ਤੇ ਸੁੰਡੀ ਵਾਲੀ ਹੈ, ਤਿੰਨੇ ਮਿਕਸ ਕਰਕੇ ਬਾਈ ਆਪਾਂ ਨੇ ਕਰਾ ਦੇਣੀ ਹੈ। ਹੁਣ ਦੇਖਦੇ ਕੱਲ੍ਹ ਨੂੰ ਸਾਜਰੇ ਤੇ ਜੇ ਬੰਦਾ ਆ ਗਿਆ ਵੀ ਕਰਾ ਦਈਏ ਬਾਈ, ਫਾਇਦਾ ਹੀ ਹੈ। ਹੁਣ ਜੇ ਬਿਮਾਰੀ ਪੈ ਗਈ ਫਿਰ ਕੋਈ ਇਲਾਜ ਨਹੀਂ ਹੈਗਾ ਬਾਈ ਬਾਅਦ ਵਿੱਚ। ਸ਼ਾਮ ਦਾ ਟਾਈਮ ਆ ਬਾਈ, ਤਕਰੀਬਨ 6:30 ਦਾ ਟਾਈਮ ਹੋ ਗਿਆ। ਹਾਲੇ ਵੀ ਦੇਖੋ ਧੁੱਪ ਕਿਹੜੇ ਹਿਸਾਬ ਨਾਲ, ਸਿੱਧਾ ਸੂਰਜ ਖੜਾ ਹੈ ਸਾਹਮਣੇ, ਅੱਖਾਂ 'ਚ ਵੱਜਦਾ ਬਾਈ ਭੈਣੀ ਵਾਲੀ ਸਾਈਡ ਤੇ।